ਸੰਗਰੂਰ ਡਿਸਟ੍ਰਿਕ ਇੰਡਸਟਰੀਅਲ ਚੈਂਬਰ ਵੱਲੋਂ ਧੂਰੀ ਵਿਖੇ ਮੈਡੀਕਲ ਚੈੱਕਅਪ ਕੈਂਪ ਫ੍ਰੀ ਲਗਾਇਆ ਗਿਆ।
ਦਿੱਕਤ ਕੀ ਆਉਂਦੀ ਹੈ? ਹਾਰਟ ਦੀ ਕੋਈ ਪ੍ਰੋਬਲਮ?
जी जी बाहर ही बैठे हुए हैं वो वो बाहर ही बैठे हुए हैं। वो आप
ਠੀਕ ਹੈ, ਉਸ ਤੋਂ ਬਾਅਦ ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ। ਠੀਕ ਹੈ ਜੀ, ਇਹ ਗੋਲੀ ਸਵੇਰੇ ਸ਼ਾਮ ਹੋ ਗਈ ਤੇ ਤੁਹਾਡਾ ਇੱਕ ਗੋਲੀ ਦੁਪਹਿਰੇ ਹੋ ਗਈ ਤੁਹਾਡੀ। ਇਹ ਰੋਜ਼ ਦੁਪਹਿਰੇ ਲੈਣੀ ਹੈ ਇੱਕ ਗੋਲੀ, ਇੱਕ ਖਾਲੀ ਪੇਟ, ਇੱਕ ਤੁਹਾਡੀ ਇਹ ਸਵੇਰੇ ਸ਼ਾਮ ਹੈ।
ਉਹ ਮੈਂ ਆਪਣਾ ਕੰਮ ਕਰਦਾ।
ਠੀਕ ਹੈ, ਤੇ ਇਹ ਗੋਲੀ ਤੁਹਾਡੀ ਰਹਿ ਗਈ ਹਫ਼ਤੇ।
ਪਰਚੀ ਬਣਾ ਲਓ।
ਮਾਤਾ ਜੀ ਹੋਰ ਹੈ ਨਹੀਂ, ਬਾਹਰੋਂ ਲੈ ਲਓ ਕੋਈ ਜ਼ਿਆਦਾ ਮਹਿੰਗੀ।
ਇਹ ਕੈਂਪ ਲੱਗ ਰਹੇ ਲੱਗ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਸੰਗਰੂਰ ਡਿਸਟ੍ਰਿਕਟ ਇੰਡਸਟਰੀਅਲ ਚੈਂਬਰ ਦੇ ਧੂਰੀ ਬਲਾਕ ਵੱਲੋਂ ਅ, ਇੱਕ ਮੈਡੀਕਲ ਚੈੱਕਅਪ ਕੈਂਪ ਸਨਾਤਨ ਧਰਮ ਸਭਾ ਹਸਪੀਟਲ ਵਿਖੇ ਲਗਾਇਆ ਗਿਆ ਹੈ। ਇਸ ਕੈਂਪ ਦੇ ਵਿੱਚ ਬਹੁਤ ਹੀ ਮਾਹਰ ਡਾਕਟਰ ਅ, ਆਪਣਾ ਬਹੁਤ ਹੀ ਲੇਟੈਸਟ ਮੈਡੀਕਲ ਇਕਵਿਪਮੈਂਟ ਲੈ ਕੇ ਇੱਥੇ ਪਹੁੰਚੇ ਨੇ, ਜਿਹਦੇ ਵਿੱਚ ਅ, ਖਾਸ ਤੌਰ ਤੇ ਮੈਂ ਕਹਾਂਗਾ ਕਿ ਫਾਈਬਰੋ ਸਕੈਨ ਦੀ ਜੋ ਮਸ਼ੀਨ ਹੈ ਲੀਵਰ ਦੀ, ਉਹ ਬਹੁਤ ਹੀ ਮਹਿੰਗੀ ਮਸ਼ੀਨ ਹੈ, ਜਿਹੜੀ ਕਿ ਨੇੜੇ ਤੇੜੇ ਨਹੀਂ ਟੈਸਟ ਹੁੰਦਾ। ਉਹ ਮਸ਼ੀਨ ਲੈ ਕੇ ਵੀ ਇੱਥੇ ਆਏ ਨੇ, ਅ, ਜਿਸ ਦੇ ਵਿੱਚ ਲੀਵਰ ਦੇ ਮਰੀਜ਼ ਜਾਂ ਸ਼ੂਗਰ ਦੇ ਪੇਸ਼ੈਂਟ, ਉਹਨਾਂ ਦਾ ਇੰਸਟੈਂਟ ਟੈਸਟ ਹੋ ਰਿਹਾ ਹੈ। ਇਸ ਤੋਂ ਇਲਾਵਾ ਹੱਡੀਆਂ ਦੇ ਡਾਕਟਰ ਵੀ ਆਏ ਨੇ। ਇਸ ਤੋਂ ਇਲਾਵਾ ਹੋਰ ਵੀ ਕਿੰਨੀਆਂ ਸਾਰੀਆਂ ਬਿਮਾਰੀਆਂ ਦੇ ਐਕਸਪਰਟ ਜਿਹੜੇ ਹੈਗੇ ਨੇ ਡਾਕਟਰ ਇੱਥੇ ਅੱਜ ਪਹੁੰਚੇ ਨੇ, ਤਾਂ ਕਿ ਲੋਕਾਂ ਨੂੰ ਫ੍ਰੀ ਸੇਵਾ ਦਿੱਤੀ ਜਾ ਸਕੇ।
ਇਹ ਜਿਹੜੇ ਡਾਕਟਰ ਕਿੱਥੋਂ ਆਏ ਨੇ ਸਰ ਇਹ?
ਪ੍ਰਾਈਮ ਹਸਪੀਟਲ। ਇਹ ਸਾਰੇ ਡਾਕਟਰ ਜਿਹੜੇ ਨੇ ਉਹ ਪ੍ਰਾਈਮ ਹਸਪੀਟਲ ਪਟਿਆਲਾ ਤੋਂ ਆਏ ਨੇ।
Thank you sir.
हाँ जी, आ, प्रबंधक और उनकी टीम ने बहुत ही अच्छी तरह से मैनेजमेंट यहाँ पे संभाला है। काफ़ी अच्छे उनके मैनेजमेंट के लोगों ने सबको समझाया किसको कहाँ पे भेजना है। अच्छे टेस्ट हुए। इससे हमें बीमारियों को समझने में, उसका ट्रीटमेंट चालू करने में काफ़ी ज़्यादा अच्छी सहायता मिली और करीबन करीबन तीन सौ से साढ़े तीन सौ पेशेंट्स को आज यहाँ पे डेफिनेटली फ़ायदा हुआ होगा। एंड हम उम्मीद करते हैं कि आगे ये कैंप्स हम रेगुलरली कर सके, ताकि मरीजों की हम साथ में हेल्प कर सके, जिनको और कहीं अब बाहर बड़ी सिटीज़ में जाके वो अपना ट्रीटमेंट नहीं ले पा रहे हैं।
ਡਾਕਟਰ ਸਾਹਿਬ, ਅੱਜ ਦਾ ਕੈਂਪ ਲਗਾਇਆ, ਕਿੱਥੋਂ ਦੀ ਟੀਮ ਜੀ?
ਤੇ ਪ੍ਰਾਈਮ ਹਸਪੀਟਲ ਪਟਿਆਲਾ ਤੋਂ ਆਏ ਹਾਂ ਅਸੀਂ ਅੱਜ ਕੈਂਪ ਲਗਾਉਣ ਦੇ ਲਈ, ਜਿਹਦੇ ਵਿੱਚ ਕਿ ਮੈਂ ਡਾਕਟਰ ਇਸ਼ਪਾਲ ਤੇ ਡਾਕਟਰ ਗੌਰਵ ਆਏ ਨੇ। ਮੈਂ ਐਮਡੀ ਮੈਡੀਸਨ ਹਾਂ, ਡਾਕਟਰ ਗੌਰਵ ਹੱਡੀਆਂ ਦੇ ਡਾਕਟਰ ਦੇ ਮਾਹਿਰ ਨੇ।
ਅੱਜ ਕੱਲ੍ਹ ਦੇ ਮਤਲਬ ਓਪੀਡੀ ਕੀਤੀ ਗਈ ਹੈ?
ਅੱਜ ਮੇਨਲੀ ਮੈਡੀਸਨ ਦੀ, ਸ਼ੂਗਰ the and ਪੇਟ ਦੇ ਰੋਗਾਂ ਦੀ ਹੋਈ ਹੈ ਤੇ ਨਾਲ ਹੱਡੀ ਦੇ ਰੋਗਾਂ ਦੀ ਹੋਈ ਹੈ ਸ਼ੂਗਰ।
ਕਿੰਨੇ ਪੇਸ਼ੈਂਟ ਮਤਲਬ ਆਏ ਜਿਹੜੇ, ਮਤਲਬ ਜਿਹਨਾਂ ਤੁਸੀਂ ਸਿਲੈਕਟ ਕਰ ਹੋਈ ਹੋਵੇ?
ਲਗਭਗ ਤਿੰਨ ਸੌ ਪੇਸ਼ੈਂਟ ਦੇ ਕਰੀਬ ਆਪਣੇ ਕੋਲੇ ਪੇਸ਼ੈਂਟ ਆਏ ਨੇ, ਜਿਨ੍ਹਾਂ ਨੂੰ ਆਪਾਂ ਓਪੀਡੀ ਬੇਸ ਤੇ ਦੇਖਿਆ ਹੈ।
ਪੂਰੇ ਜਿਹੜੇ ਟੈਸਟ ਕਰੇ, ਕੀ ਕਿਹੜੇ ਟੈਸਟ ਹੋਈ ਜੀ?
ਅੱਜ ਮੇਨਲੀ ਆਪਾਂ ਲੀਵਰ ਦੇ ਸਟਿਫਨੈਸ ਦਾ ਟੈਸਟ, ਜਿਵੇਂ ਕਿ ਹੁਣ ਵਰਲਡ ਆਪਣਾ ਲੀਵਰ ਡੇ ਆ ਕੇ ਹਟਿਆ, ਤਾਂ ਆਪਾਂ ਫਾਈਬਰੋ ਸਕੈਨ ਲਗਾਇਆ ਉਸ ਦੇ ਲਈ। ਹੱਡੀਆਂ ਦੇ ਟੈਸਟ ਲਈ ਆਪਾਂ ਬੀਐਮਡੀ ਲਗਾਈ ਹੈ ਮਸ਼ੀਨ। ਉਸ ਤੋਂ ਬਾਅਦ ਨਰਵ ਕੰਡਕਸ਼ਨ ਸਟੱਡੀ ਲਗਾਈ ਹੈ, ਯੂਰਿਕ ਐਸਿਡ, ਤਿੰਨ ਮਹੀਨੇ ਦੀ sugar, H B one C, fasting and random blood sugar, vitamin D three level, lipid profile, ਇਹ ਸਾਰੇ ਟੈਸਟ ਆਪਾਂ ਇੱਥੇ ਕੰਡਕਟ ਕੀਤੇ ਨੇ।
ਅੱਜ ਇਹ ਐਸਟੀ ਕਿਲੋ ਇਹ ਕੈਂਪ ਲਗਾਇਆ, ਤੁਹਾਨੂੰ ਕਿਵੇਂ ਲੱਗਿਆ, ਪ੍ਰਬੰਧ ਕਿਵੇਂ ਲੱਗਿਆ ਜੀ?
ਪ੍ਰਬੰਧ ਬਹੁਤ ਹੀ ਜ਼ਿਆਦਾ ਵਧੀਆ ਸੀ ਕਿ ਹਰ ਪੇਸ਼ੈਂਟ ਵੈਲ ਮੈਨੇਜਡ ਹੋ ਕੇ ਸਾਡੇ ਕੋਲ ਆ ਰਿਹਾ ਸੀ, ਤਾਂ ਡਾਕਟਰੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਹੀਂ ਆਈ ਹੈਗੀ। ਸਾਰੇ ਪੇਸ਼ੈਂਟ ਟੈਸਟ ਵੀ ਪ੍ਰੋਪਰ ਕਰਾ ਕੇ ਗਏ ਨੇ।
ਹਾਂਜੀ।
ਕੈਂਪ ਲੱਗਿਆ, ਇਹਦੇ ਬਾਰੇ ਕੀ?
ਜਿਹੜਾ ਇਹ ਕੈਂਪ ਲੱਗਿਆ ਸਾਡਾ ਐਸ ਡੀ ਆਈ ਸੀ ਵੱਲੋਂ, ਇਹ ਫ੍ਰੀ ਚੈੱਕਅਪ ਕੈਂਪ ਲਵਾਇਆ ਤੇ ਸਾਡੀ ਏ ਪੀ ਸ਼ਰਮਾ ਜੀ ਦੀ ਰਹਿਨਮਾਈ ਹੇਠ ਸਾਡੇ ਚੈਂਬਰ ਵੱਲੋਂ ਇਹ ਕੈਂਪ ਲਵਾਇਆ ਗਿਆ ਤੇ ਅਸੀਂ ਜਿਹੜੇ ਪ੍ਰਾਈਮ ਮੈਡੀਕਲ ਵਾਲੇ ਨੇ ਡਾਕਟਰਾਂ ਦੇ ਵੱਲੋਂ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਤੇ ਬਾਕੀ ਅਸੀਂ ਸਾਰੀ ਆਪਣੀ ਟੀਮ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਕੈਂਪ ਲਾਉਣ ਦੇ ਵਿੱਚ ਬਹੁਤ ਸਹਿਯੋਗ ਦਿੱਤਾ।
ਹਾਂਜੀ ਜੀ, ਕੋਈ ਨਹੀਂ ਸੰਜੇ, ਜਿਹੜਾ ਅੱਜ ਕੈਂਪ ਲੱਗਿਆ, ਇਹਦੇ ਜੀ ਕਿਹੜੇ ਕਿਹੜੇ ਡਾਕਟਰ ਆਏ?
ਅੱਜ ਦੇ ਇਸ ਕੈਂਪ ਦੇ ਵਿੱਚ ਇੱਕ M D medicine doctor Jaspal Garg, dental doctor ਤੇ ਆਪਣੇ ਆਰਥੋਪੈਡਿਕ ਦੇ ਡਾਕਟਰ ਆਏ ਨੇ ਤੇ ਇਸ ਕੈਂਪ ਦੇ ਵਿੱਚ ਅੱਜ ਹੁਣ ਤੱਕ ਅਸੀਂ ਲਗਭਗ ਢਾਈ ਸੌ ਪੇਸ਼ੈਂਟ ਦੀ ਓਪੀਡੀ ਕਰ ਚੁੱਕੇ ਹਾਂ, ਜਿਸ ਦੇ ਵਿੱਚ ਸੌ ਪਲੱਸ ਮੈਂਬਰ ਦੇ ਕਰੀਬ ਫਾਈਬਰੋ ਸਕੈਨ ਹੋ ਚੁੱਕਿਆ ਤੇ ਬਾਕੀ ਹੋਰ ਟੈਸਟ ਜਿਵੇਂ ਐਚ ਬੀ ਏ ਵਨ ਸੀ ਤੇ ਵਿਟਾਮਿਨ ਡੀ ਥ੍ਰੀ ਵਗੈਰਾ ਸਾਰਿਆਂ ਦਾ ਟੈਸਟ ਹੋ ਚੁੱਕਿਆ ਔਰ ਸਾਰਾ ਕੁਝ ਫ੍ਰੀ ਆਫ ਕੋਸਟ ਹੋ ਰਿਹਾ ਹੈ।
ਪੁਰਾਣੇ ਜਿਹੜਾ ਕੈਂਪ ਲਾਇਆ, ਇਹਦੇ ਬਾਰੇ ਕੀ ਕਰਨਾ ਪਾਓਗੇ?
ਅੱਜ ਸਭ ਤੋਂ ਸਾਡਾ ਸਭ ਤੋਂ ਇੱਕ ਅੱਜ ਐਸਡੀਐਸਸੀ ਵੱਲੋਂ ਸਭ ਤੋਂ ਇੱਕ ਨਾ ਪਹਿਲਾ ਮੈਡੀਕਲ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਪ੍ਰਾਈਮ ਹਸਪੀਟਲ ਪਟਿਆਲਾ ਵੱਲੋਂ ਬਹੁਤ ਹੀ ਵਧੀਆ ਟੀਮ ਆਈ ਹੈ ਤੇ ਉਹਨਾਂ ਨੇ ਵੱਧ ਤੋਂ ਵੱਧ ਪੇਸ਼ੈਂਟ ਨੂੰ ਚੈੱਕ ਕੀਤਾ ਹੈ ਤੇ ਫਾਈਬਰ ਸਕੈਨ ਦੇ ਟੈਸਟ ਵੀ ਕੀਤੇ ਨੇ ਤੇ ਇਸ ਤੋਂ ਬਾਅਦ ਸ਼ੂਗਰ ਦਾ ਟੈਸਟ ਤਿੰਨ ਮਹੀਨੇ ਵਾਲਾ ਤੇ ਉਸ ਤੋਂ ਵਿਟਾਮਿਨ ਡੀ ਥ੍ਰੀ, ਸਾਰੇ ਟੈਸਟ ਫ੍ਰੀ ਆਫ ਕੋਸਟ ਕੀਤੇ ਜਾਂਦੇ ਨੇ। ਇਸ ਲਈ ਅਸੀਂ ਪ੍ਰਾਈਮ ਹਸਪੀਟਲ ਪਟਿਆਲਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਐਫਡੀਐਸਸੀ ਧੂਰੀ ਵੱਲੋਂ ਇਹਨਾਂ ਸਾਰਾ ਬਹੁਤ ਬਹੁਤ ਧੰਨਵਾਦ ਹੈ ਜੀ।